ਕੰਗਨਾ ਰਣੌਤ ਦੇ ਕਥਿਤ ਤੌਰ ਤੇ ਥੱਪੜ ਮਾਰਨ ਵਾਲੀ ਕੁਲਵਿੰਦਰ ਕੌਰ, ਸੀਆਈਐਸਐਫ ਦੀ ਕਾਂਸਟੇਬਲ, ਜੋ ਕਿ ਚਰਚਾ ਦੇ ਵਿੱਚ ਆਈ ਸੀ, ਉਸ ਦੇ ਨਾਲ ਜੁੜੀ ਹੋਈ ਸਵੇਰ ਤੋਂ ਅੱਜ ਖਬਰ ਚੱਲ ਰਹੀ ਸੀ ਕਿ ਉਹ ਬਹਾਲ ਕਰ ਦਿੱਤੀ ਗਈ ਹੈ ਤੇ ਬੰਗਲੌਰ ਦੇ ਵਿੱਚ ਉਸ ਦੀ ਬਦਲੀ ਕਰਕੇ ਉਸ ਨੂੰ ਡਿਊਟੀ ਉੱਤੇ ਭੇਜ ਦਿੱਤਾ ਗਿਆ ਹੈ। ਪਰ ਸੀਆਈਐਸਐਫ ਦੇ ਵੱਲੋਂ ਵੱਡਾ ਬਿਆਨ ਸਾਹਮਣੇ ਆਇਆ ਹੈ। ਉਹਨਾਂ ਦਾ ਕਹਿਣਾ ਹੈ, ਸੀਆਈਐਸਐਫ ਦਾ ਕਹਿਣਾ ਹੈ ਕਿ ਕੁਲਵਿੰਦਰ ਕੌਰ ਬਹਾਲ ਨਹੀਂ ਹੋਈ ਹੈ, ਉਹ ਅਜੇ ਵੀ ਮੁਅੱਤਲ ਹੈ ਅਤੇ ਉਸ ਦੇ ਖਿਲਾਫ ਵਿਭਾਗੀ ਜਾਂਚ ਕੀਤੀ ਜਾ ਰਹੀ ਹੈ, ਕਾਰਵਾਈ ਕੀਤੀ ਜਾ ਰਹੀ ਹੈ। ਤਾਂ ਕਿਸੇ ਵੀ ਤਰ੍ਹਾਂ ਦੀ ਛੋਟ ਜਿਹੜੀ ਕੁਲਵਿੰਦਰ ਕੌਰ ਨੂੰ ਅਜੇ ਤੱਕ ਨਹੀਂ ਦਿੱਤੀ ਗਈ ਹੈ। ਸਵੇਰ ਤੋਂ ਬਹੁਤ ਸਾਰੇ ਚੈਨਲਾਂ ਦੇ ਵੱਲੋਂ ਇਹ ਖਬਰ ਚਲਾਈ ਗਈ ਸੀ ਕਿ ਕੁਲਵਿੰਦਰ ਕੌਰ ਬਹਾਲ ਕਰਕੇ ਬੰਗਲੌਰ ਦੇ ਵਿੱਚ ਬਦਲੀ ਕਰਕੇ ਉਸ ਨੂੰ ਮੁੜ ਜਿਹੜਾ ਡਿਊਟੀ ਦੇ ਉੱਤੇ ਤਾਇਨਾਤ ਕਰ ਦਿੱਤਾ ਗਿਆ ਹੈ। ਪਰ ਸੀਆਈਐਸਐਫ ਦੇ ਵੱਲੋਂ ਇਹ ਦਾਅਵਾ ਕੀਤਾ ਗਿਆ ਹੈ, ਇਹ ਕਲੈਰੀਫਿਕੇਸ਼ਨ ਦਿੱਤੀ ਗਈ ਹੈ ਕਿ ਕੋਈ ਵੀ ਬਹਾਲੀ ਕੁਲਵਿੰਦਰ ਕੌਰ ਦੀ ਨਹੀਂ ਕੀਤੀ ਗਈ ਹੈ ਤੇ ਨਾ ਹੀ ਬਦਲੀ ਕਰਕੇ ਬੰਗਲੌਰ ਦੇ ਵਿੱਚ ਉਸ ਨੂੰ ਡਿਊਟੀ ਉੱਤੇ ਭੇਜਿਆ ਗਿਆ ਹੈ। ਤਾਂ ਇਹ ਸਾਰੀਆਂ ਅਫਵਾਹਾਂ ਨੇ, ਇਸ ਦੇ ਉੱਤੇ ਧਿਆਨ ਨਾ ਦਿੱਤਾ ਜਾਵੇ, ਸੀਆਈਐਸਐਫ ਦੇ ਵੱਲੋਂ ਇਹ ਬਿਆਨ ਦਿੱਤਾ ਗਿਆ ਹੈ। ਏਐਨਆਈ ਦੀ ਰਿਪੋਰਟ ਦੇ ਅਨੁਸਾਰ ਜਿਹੜੀ ਕੁਲਵਿੰਦਰ ਕੌਰ ਹੈ, ਉਸ ਦੇ ਖਿਲਾਫ ਅਜੇ ਵੀ ਵਿਭਾਗੀ ਜਾਂਚ ਕੀਤੀ ਜਾ ਰਹੀ ਹੈ, ਤਾਂ ਕਿਸੇ ਵੀ ਤਰ੍ਹਾਂ ਦੀ ਛੋਟ ਕੁਲਵਿੰਦਰ ਕੌਰ ਨੂੰ ਅਜੇ ਤੱਕ ਨਹੀਂ ਦਿੱਤੀ ਗਈ ਹੈ। ਮਾਮਲਾ ਛੇ ਜੂਨ ਦਾ, ਜਦੋਂ ਕੰਗਣਾ ਰਣੌਤ ਚੰਡੀਗੜ੍ਹ ਏਅਰਪੋਰਟ ਦੇ ਉੱਪਰ ਉਤਰੀ ਸੀ ਅਤੇ ਉਸ ਤੋਂ ਬਾਅਦ ਉੱਥੇ ਕਥਿਤ ਤੌਰ ਤੇ ਥੱਪੜ ਮਾਰਨ ਦੀ ਘਟਨਾ ਸਾਹਮਣੇ ਆਈ ਸੀ ਕੁਲਵਿੰਦਰ ਕੌਰ ਦੇ ਵੱਲੋਂ, ਕਿਉਂਕਿ ਕੰਗਣਾ ਰਣੌਤ ਦੇ ਉੱਤੇ ਇਲਜ਼ਾਮ ਸੀ ਕਿ ਉਹ ਪੰਜਾਬ ਦੀਆਂ ਕਿਸਾਨ ਔਰਤਾਂ ਨੂੰ ਦਿਹਾੜੀ ਉੱਤੇ ਧਰਨੇ ਤੇ ਜਾਣ ਵਾਲੀਆਂ ਦੱਸਦੀ ਸੀ, ਜਿਸ ਤੋਂ ਬਾਅਦ ਕੁਲਵਿੰਦਰ ਕੌਰ ਦੇ ਵੱਲੋਂ ਕਥਿਤ ਤੌਰ ਤੇ ਥੱਪੜ ਮਾਰਿਆ ਗਿਆ ਸੀ ਗੁੱਸੇ ਦੇ ਵਿੱਚ ਆ ਕੇ। ਤਾਂ ਇਸ ਮਾਮਲੇ ਦੇ ਵਿੱਚ ਅੱਜ ਇਹ ਖਬਰ ਚੱਲ ਰਹੀ ਸੀ ਕਿ ਕੁਲਵਿੰਦਰ ਕੌਰ ਨੂੰ ਬਹਾਲ ਕਰ ਦਿੱਤਾ ਗਿਆ ਤੇ ਬਦਲੀ ਕਰਕੇ ਉਸ ਨੂੰ ਬੰਗਲੌਰ ਭੇਜ ਦਿੱਤਾ ਗਿਆ। ਪਰ ਕੁਲਵਿੰਦਰ ਕੌਰ ਦੇ ਨਾਲ ਜੁੜੀ ਹੋਈ ਤੁਹਾਡੇ ਨਾਲ ਵੱਡੀ ਖਬਰ ਸਾਂਝੀ ਕਰ ਰਹੇ ਹਾਂ ਕਿ ਅਜੇ ਤੱਕ ਕੁਲਵਿੰਦਰ ਕੌਰ ਦੇ ਖਿਲਾਫ ਜਾਂਚ ਕੀਤੀ ਜਾ ਰਹੀ ਹੈ, ਵਿਭਾਗ ਦੇ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ, ਅਜੇ ਵੀ ਮੁਅੱਤਲ ਹੈ, ਉਸ ਦੀ ਬਹਾਲੀ ਨਹੀਂ ਹੋਈ ਹੈ, ਕੋਈ ਬਦਲੀ ਨਹੀਂ ਹੋਈ ਹੈ ਤੇ ਉਸ ਦੇ ਖਿਲਾਫ ਉਵੇਂ ਦੀ ਉਵੇਂ ਜਿਹੜੀ ਕਾਰਵਾਈ ਹੈ ਐਸਆਈਟੀ ਦੇ ਵੱਲੋਂ ਵੀ ਕੀਤੀ ਜਾ ਰਹੀ ਹੈ। ਤਾਂ ਬਾਕੀ ਇਹ ਵੱਡੀ ਅਪਡੇਟ ਸੀਆਈਐਸਐਫ ਦੇ ਵੱਲੋਂ ਦਿੱਤੀ ਗਈ ਹੈ, ਜਦੋਂ ਇਹ ਖਬਰਾਂ ਚੱਲੀਆਂ ਕਿ ਕੁਲਵਿੰਦਰ ਕੌਰ ਦੀ ਬਹਾਲੀ ਕਰਕੇ, ਬਦਲੀ ਕਰਕੇ ਬੰਗਲੌਰ ਦੇ ਵਿੱਚ ਉਸ ਨੂੰ ਭੇਜ ਦਿੱਤਾ ਗਿਆ ਹੈ, ਪਰ ਕੋਈ ਵੀ ਬਦਲੀ, ਕੋਈ ਬਹਾਲੀ ਕੁਲਵਿੰਦਰ ਕੌਰ ਦੀ ਅਜੇ ਤੱਕ ਸੀਆਈਐਸਐਫ ਦੇ ਅਨੁਸਾਰ ਨਹੀਂ ਹੋਈ ਹੈ।